ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਪੀਮਰਾਵ ਮੇਤਰਸਰ ਸਾਹਿਬ ਦੇ ਪੁੱਤ ਨਾਲ ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਦਣ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਮਿਆਦੇ ਵਿੱਚ ਪੰਜਾਬ ਦੀ ਜਿਹੜਾ ਇੰਟਰਸੈਕਸ਼ਨ ਸੀ ਵਿਧਾਨ ਸਭਾ ਦਾ ਉਹ ਨਹੀਂ ਬੁਲਾਇਆ ਗਿਆ ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਟ ਦੀ ਮੀਟਿੰਗ ਨਹੀਂ ਹੋਈ ਜੇ ਜਿਹੜੀ ਵਾਲੇ ਕਿਉਂ ਰਕਦੇ ਕਿੱਥੇ ਹੈ ਭਗਵੰਤ ਜੀ ਕਿੱਥੇ ਹੈ ਉਹਦੀਆਂ ਜ਼ਿੰਮੇਵਾਰੀਆਂ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ ਕਿੱਥੇ ਹੈ ਇੱਥੋਂ ਦਾ ਅਬਰਕਸਰ ਦਾ ਡਿਪਟੀ ਕਮਿਸ਼ਨਰ ਇਹ ਜਿਹੜੀ ਇੱਥੋਂ ਦੀ ਸੂਬੇ ਦੀ ਸਰਕਾਰ ਇਹਨਾਂ ਦੀ ਪ੍ਰੇਰਣਾ ਨਾਲ ਸ਼ਰਾਰਤਨ ਤੌਰ ਤੇ ਇਹ ਬੜੇ ਇਹਦੇ ਪਿੱਛੇ ਬਹੁਤੀ ਬਹੁਤ ਇੱਕ ਡੂੰਗੀ ਸਾਜਿਸ਼ ਹੈ ਕਿ ਜਦੋਂ ਇਤਲਾ ਮਿਲੀ ਹੈ ਮੈਨੂੰ ਸ਼ਾਮ ਨੂੰ ਇਸ ਕਿਸਮ ਦੀ ਬਹੁਤ ਹੀ ਸ਼ਰਮਨਾਕ ਘਟਨਾ ਡਾਕਟਰ ਪੀ ਬਰਾਵ ਮੇਦਕਰ ਸਾਹਿਬ ਦੇ ਬੁੱਤ ਨਾਲ ਉਹ ਵੀ ਗੁਰੂ ਦੀ ਨਗਰੀ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਦਨ ਕਨਸਟੀਟਿਊਸ਼ਨ ਦੇ ਨਿਰਮਾਤਾ ਜਿਹੜੇ ਤੇ ਉਸ ਚੌਂਗ 'ਚ ਹੋਈ ਹੈ ਜਿਹੜਾ ਬੇਸਿਕਲੀ ਸਾਰੇ ਉਹ ਬਿਜ਼ੀ ਚੌਂਕ ਜਿਹੜਾ ਦਰਬਾਰ ਸਾਹਿਬ ਨੂੰ ਚ ਅੱਜ ਦੇ ਦਿਨ ਚੱਪੇ-ਚੱਪੇ ਵਿੱਚ ਸਾਰੇ ਦੇਸ਼ ਦੇ ਵਿੱਚ ਪੁਲਿਸ ਫੋਰਸੇਜ਼ ਲੱਗੀਆਂ ਨੇ ਐਂਡ ਵਿਸ਼ੇਸ਼ ਤੌਰ ਸਾਰੇ ਨੂੰ ਵੱਧ ਤੁਹਾਨੂੰ ਪਤਾ ਹੈ ਇਤਿਹਾਸਿਕ ਇਹ ਸਾਰਾ ਚੌਂਕ ਸ਼ਰੀਆਮ ਇਸ ਕਿਸਮ ਦਾ ਜਿਹੜਾ ਕੰਮ ਹੈ ਇਹਦੀ ਕੜੇ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਨਾ ਚਾਹੁੰਦੇ ਹਾਂ ਤੇ ਮੈਂ ਅੱਜ ਪੁੱਛਣਾ ਚਾਹਨਾ ਆਪ ਦੀ ਸਰਕਾਰ ਕੋ ਵਿਸ਼ੇਸ਼ ਤੌਰ ਅਰਵਿੰਦ ਕੇਜਰੀਵਾਲ ਕੋ ਕਿ ਕੇਜਰੀਵਾਲ ਸਾਹਿਬ ਸਾਨੂੰ ਕੋ ਜਵਾਬ ਤੇ ਦੋ ਪੰਜਾਬ ਦੇ ਵਿੱਚ ਅੱਗ ਲੱਗੀ ਜਿੰਨੂੰ ਤੁਸੀਂ ਚੀਫ ਮਿਸਟਰ ਬਣਾਇਆ ਉਹ ਪਿਛਲੇ 10 ਦਿਨ ਦਾ ਮਿਸਿੰਗ ਪਿਛਲੇ 5 ਮਹੀਨਿਆਂ ਦੇ ਵਿੱਚ ਪੰਜਾਬ ਦੀ ਜਿਹੜਾ ਵਿੰਟਰ ਸੈਸ਼ਨ ਸੀ ਵਿਧਾਨ ਸਭਾ ਦਾ ਉਹ ਨਹੀਂ ਬੁਲਾਇਆ ਗਿਆ ਪਿਛਲੇ 5 ਮਹੀਨਿਆਂ ਦੇ ਵਿੱਚ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਗਈ ਸਾਰੀ ਕੈਬਨਿਟ ਮਿਸਿੰਗ ਸਾਰੇ ਇਹਨਾਂ ਦੇ ਐਮਐਲਏ ਤੇ ਕੈਬਨਿਟ ਦੇ ਮੰਤਰੀ ਤੇ ਮੁੱਖ ਮੰਤਰੀ ਪਰਿਵਾਰਾਂ ਸਮੇਤ ਦਿੱਲੀ ਵਿੱਚ ਬੈਠੇ ਨੇ ਪੰਜਾਬ ਦੇ ਵਿੱਚ ਹਰ ਰੋਜ਼ ਬਾਰਡਰ ਦਾ ਕੋਈ ਇਹੋ ਜਿਹਾ ਪੁਲਿਸ ਸਟੇਸ਼ਨ ਨਹੀਂ ਜਿੱਥੇ ਬੰਬ ਬਲਾਸਟ ਨਹੀਂ ਹੋ ਰਹੇ ਜਿੱਥੇ ਫਾਇਰਿੰਗ ਨਹੀਂ ਹੋ ਰਹੀ ਓਏ ਇੱਕ ਬਹੁਤ ਅਫਸੋਸ ਦੀ ਗੱਲ ਹੈ ਅਸੀਂ ਬਕਾਇਦਾ ਤੌਰ ਤੇ ਇੱਥੇ ਆ ਗਏ ਪੰਜਾਬ ਦੇ ਲੋਕਾਂ ਵੱਲੋਂ ਮੰਗ ਕਰਨੇ ਜਿਹੜਾ ਨੀਰੋ ਇਹਨੂੰ ਵਾਪਸ ਘੱਲਿਆ ਜਾਏ ਇਹ ਦਾਰਾ ਸ਼ਕੋਹ ਨੂੰ ਲਾਲ ਕਿਲੇ ਦੇ ਵਿੱਚ ਕੈਦ ਕਰਕੇ ਕੇਜਰੀਵਾਲ ਨੇ ਕਿਉਂ ਰੱਖਿਆ ਕਿੱਥੇ ਹੈ ਭਗਵੰਤ ਜੀ ਕਿੱਥੇ ਉਹਦੀਆਂ ਜ਼ਿੰਮੇਵਾਰੀਆਂ ਕਿੱਥੇ ਹੈ ਕੇਜਰੀਵਾਲ ਕਿੱਥੇ ਹੈ ਇੱਥੋਂ ਦਾ ਪੁਲਿਸ ਕਮਿਸ਼ਨਰ ਕਿੱਥੇ ਹੈ ਇੱਥੋਂ ਦਾ ਅਮਰitsar ਦਾ ਡਿਪਟੀ ਕਮਿਸ਼ਨਰ ਤੁਸੀਂ ਵੇਖੋ ਕੋਈ ਪੰਜਾਬ ਵੱਲ ਧਿਆਨ ਨਹੀਂ ਕਾਰੋਬਾਰੀਆਂ ਦਾ ਧਿਆਨ ਕੋਈ ਨਹੀਂ ਕਿਸਾਨਾਂ ਦਾ ਧਿਆਨ ਕੋਈ ਨਹੀਂ ਖੇਤ ਮਜ਼ਦੂਰਾਂ ਦਾ ਧਿਆਨ ਕੋਈ ਨਹੀਂ ਦੁਕਾਨਦਾਰਾਂ ਦਾ ਧਿਆਨ ਕੋਈ ਨਹੀਂ ਆਮ ਪੰਜਾਬੀਆਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਮਹਿਫੂਜ਼ ਨਹੀਂ ਜ਼ਿੰਦਗੀ ਮਹਿਫੂਜ਼ ਨਹੀਂ ਤੋਂ ਸਿੱਧਾ ਹੀ ਜਦੋਂ ਮੈਨੂੰ ਪਤਾ ਲੱਗਾ 에어ਪੋਰਟ ਤੋਂ ਅਸੀਂ ਇੱਥੇ ਆਏ ਆ ਸਾਰੀ ਸਾਡੀ ਪਾਰਟੀ ਆਈ ਹੈ ਸਾਨੂੰ ਬਹੁਤ ਭਾਰੀ ਅਫਸੋਸ ਹੈ ਦੁੱਖ ਹੈ ਕਿ ਸਾਡੇ ਕਨਸਟੀਟਿਊਸ਼ਨ ਦੇ ਤਰਫਾਤਾ ਜਿਹੜੇ ਉਹਨਾਂ ਦੇ ਸ਼ਰੀਆਮ ਪਰੇ ਦਿਨ ਦੇ ਵਿੱਚ 26 ਜਨਵਰੀ ਵਾਲੇ ਦਿਨ ਜਿੱਤੇ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ ਉਹ ਹੋਰ ਦਿਨ ਹੋਇ ਤੇ ਬਹਣਾ ਚਾਹੀਏ ਇਹਨਾਂ ਨੂੰ ਕੋਈ ਬਹਣਾ ਇਹਨਾਂ ਨੇ ਕੋਈ ਦੇ ਦੇਣਾ ਅਸੀਂ ਅੱਜ ਦੇ ਦਿਨ ਵੀ ਜੇ ਸ਼ਰਿਆਮ ਇਹ ਇਸ ਕਿਸਮ ਦੀ ਸ਼ਰਤ ਨਾ ਘਟਣਾ ਹੋਈ ਅਸੀਂ ਬਕਾਇਦਾ ਤੌਰ ਸਿਟਿੰਗ ਜੱਜੜਾ ਹਾਈ ਕੋਰਟ ਦਾ ਉਹਦੇ ਕੋਲੋਂ ਅਸੀਂ ਇਸ ਦੀ ਸਾਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਚਾਹਨੀ ਕਿਉਂਕਿ ਸਾਨੂੰ ਨਾ ਤੇ ਇਥੋਂ ਦੀ ਪੁਲਿਸ ਫੋਰਸਸ ਤੇ ਇਹ ਤਾਂ ਤੇ ਨਾ ਕਿਸੇ ਹੋਰ ਏਜੰਸੀ ਤੇ ਫੀਤ ਹੈ ਮੈਂ ਚਾਹਾਂਗਾ ਕਿ ਜੇ ਸਹੀ ਮਿਹਨਤ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਦੇ ਲੋਕਾਂ ਨੂੰ ਸਹੀ ਮਿਹਨਤ ਦੇ ਵਿੱਚ ਜਸਟਿਸ ਦੇਣਾ ਚਾਹੁੰਦੇ ਤੇ ਉਹਨਾਂ ਨੂੰ ਇਹ ਕੰਮ ਕਰਨਾ ਪੈਗਾ ਕਿਉਂਕਿ ਸਾਡਾ ਸਿੱਧਾ ਇਲਜ਼ਾਮ ਕਿ ਜਿਹੜੀ ਸ਼ਰਾਰਤ ਹੋਈ ਹੈ ਸ਼ਰਮਨਾ ਘਟਨਾ ਹੋਈ ਹੈ ਬਕਾਇਦਾ ਤੌਰ ਇਹ ਜਿਹੜੀ ਇਥੋਂ ਦੀ ਸੂਬੇ ਦੀ ਸਰਕਾਰ ਇਨਾਂ ਦੀ ਪ੍ਰੇਰਣਾ ਨਾਲ ਸ਼ਰਾਰਤਨ ਤੌਰ ਤੇ ਇਹ ਬੜੇ ਇਹਦੇ ਪਿੱਛੇ ਬਹੁਤੀ ਬਹੁਤ ਇੱਕ ਡੂੰਗੀ ਸਾਜ਼ਿਸ਼ ਹੈ ਉਸ ਸਾਰੀ ਸਾਜ਼ਿਸ਼ ਦਾ ਪਰਦਾ ਫਾਸ਼ ਹੋਣਾ ਜ਼ਰੂਰੀ ਹੈ ਉਹ ਤਾਂ ਹੀ ਹੋ ਸਕੇਗਾ ਜੇ ਇਸ ਕਿਸਮ ਦੀ ਇਨਕੁਆਇਰੀ ਹੋਏ ਕਿ ਜਿਹੜੀ ਪਾਰਦਰਸ਼ਤਾ ਦੇ ਨਾਲ ਹੋਏ ਐਂਡ ਇਹ ਇੱਕ ਸਿਟਿੰਗ ਹਾਈ ਕੋਰਟ ਦੇ ਜਾਇਤੋਲਾਵਾ ਹੋ ਨਹੀਂ ਹੋ ਸਕਦਾ ਸੋ ਇੱਥੇ ਅਸੀਂ ਅੱਜ ਵਿਸ਼ੇਸ਼ ਤੌਰ 'ਤੇ ਆਏ ਹਾਂ ਬੜਾ ਸਾਨੂੰ ਅਫਸੋਸ ਹੈ ਅੱਛਾ ਸਰ ਇਹ ਪਿਛਲੇ ਪਾਸੇ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਹੈ ਤੁਸੀਂ ਵੇਖੋ ਇੰਸਟੀਚਿਊਸ਼ਨ ਦੇ ਉੱਤੇ ਪਹਿਲੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਫੇ ਥੋੜਿਆਂ ਨਾ ਭੰਨਿਆ ਗਿਆ ਫੇ ਡਾਕਟਰ ਸਾਹਿਬ ਦੇ ਬੁੱਤ ਨੂੰ ਵੀ ਕੋਈ ਕੋਸ਼ਿਸ਼ ਨਹੀਂ ਛੱਡੀ ਗਈ ਨੁਕਸਾਨ ਪਹੁੰਚਾ ਦਿੱਤਾ ਮੈਨੂੰ ਤਾਂ ਅਜੇ ਤੱਕ ਵੀ ਇੱਥੇ ਨਹੀਂ ਸਮਝ ਆਇਆ ਹੁਣ ਅਸੀਂ ਇੱਥੇ ਪਹੁੰਚੇ ਹਾਂ ਮੈਨੂੰ ਲੱਗ ਕੋ ਪੁਲਿਸ ਪੋਸਟ ਅਜੇ ਤੱਕ ਵੀ ਇੱਥੇ ਪਹੁੰਚਿਆ ਨਹੀਂ ਨਜ਼ਰ ਆਇਆ ਐਂਡ ਇਤੋਂ ਤਕਰੀਬਨ 1 ਹਜ਼ਾਰ ਅਗਸਟ ਦੇ 500 ਗਾਸ ਤੇ ਜਲੇ ਵਾਲਾ ਬਾਜ਼ਾਰ ਕਾਸ ਤੇ ਦਰਬਾਰ ਸਾਹਿਬ ਤੇ ਜੀ ਇਥੇ ਹਾਲ ਹੈ ਇੰਟਰਨੈਸ਼ਨਲ ਸ਼ਹਿਰ ਹੈ ਜਿੱਤੇ ਤਕਰੀਬਨ 5 ਤੋਂ 4 ਲੱਖ ਲੋਕ ਸਾਰੇ ਦੇਸ਼ ਦੇ ਵਿੱਚੋਂ ਦਰਸ਼ਨਾਵਾਸੀ ਹਾਂਜੀ ਕੋਈ ਇੱਕ ਪਹਿਲੀ ਘਟਨਾ ਨਹੀਂ ਇਹ ਸੋ ਪਹਿਲੇ ਵੀ ਜਾਂ ਦਿਨ ਪਹਿਲੇ ਵੀ ਤੁਹਾਨੂੰ ਪਤਾ ਇੱਕ ਬੜੀ ਸੀਰੀਅਸ ਘਟਨਾ ਇੱਥੇ ਹੀ ਹੋਈ ਹੈ ਕੋਈ ਕੰਪਲੀਟ ਲਾ ਐਂਡ ਆਰਡਰ ਫੇਲ ਹੋ ਚੁੱਕਿਆ ਜੰਗਲ ਦਾ ਰਾਜ ਹੈ ਇੱਥੇ ਤੋਂ ਇਸ ਗੱਲ ਕਾਰਨ ਹੋਰ ਕੋਈ ਤੁਸੀਂ ਗੱਲ ਅਕਸਰ ਜੇ ਅਗਰ ਵੀਰ ਅੰਮੇਰ ਸਾਹਿਬ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਦਰ ਮੰਦੀ ਆਪਣਾ ਹਰ ਸ਼ਹਿਰ ਚ ਹਰ ਜਗ੍ਹਾ ਤੇ ਇਹਨਾਂ ਦੀ ਤਸਵੀਰ ਨਹੀਂ ਲੱਗਦੀ ਤੁਸੀਂ ਮੈਨੂੰ ਦੱਸੋ ਡਾਕਟਰ ਪੀ ਮਰਾਵ ਮੇਤਕਰ ਸਾਹਿਬ ਤੇ ਸ਼ਹੀਦ ਐਜ਼ਮ ਪਗਲ ਸਿੰਘ ਦੀ ਉਹਨਾਂ ਦੀ ਫੋਟੋ ਲੱਗਦੀ ਉਹਨਾਂ ਦੀਆਂ ਫੋਟੋਜ਼ ਲਾਈਆਂ ਨੇ ਪਰ ਜਿੰਨੇ ਇਹਨਾਂ ਦੇ ਕਾਰਨਾਮੇ ਨੇ ਬਕਾਇਦਾਤ ਔਰ ਦੋਹਨਤੀ ਸੋਚ ਦੇ ਖਿਲਾਫ ਤੁਸੀਂ ਇਹ ਵੇਖ ਹੀ ਰਹੇ ਹੋ ਕਿੰਨੀ ਲੁੱਟ ਖਸੁੱਟ ਚੱਲ ਰਹੀ ਹੈ ਜਮਹੂਰੀਅਤ ਦਾ ਕਤਲ ਹੋ ਰਿਹਾ ਹੈ ਹਰ ਰੋਜ਼ ਬਾਕੀ ਗੱਲਾਂ ਤਾਂ ਤੁਹਾਡੇ ਨਾਲ ਸਵੇਰੇ ਕਰਾਂਗੇ ਜਿਹੜੀ ਸਿਆਸਤ ਨਾਲ ਪ੍ਰੇਰਿਤ ਨੇ ਇਸ ਕਿਸਮ ਦੇ ਤੇ ਹਾਲਾਤ ਨੇ ਤੁਸੀਂ ਅੱਜ ਦੇ ਦਿਨ ਵੇਖੋ ਅੱਜ ਸੂਬੇ ਦੇ ਚੀਫ ਮਿੰਿਸਟਰ ਨੂੰ ਪਰਿਵਾਰ ਸਮੇਤ ਇੱਥੋਂ ਦੇ ਕੈਬਨਿਟ ਮੰਤਰੀਆਂ ਨੂੰ ਇਹਨਾਂ ਦੇ ਐਮਐਲਏ ਨੂੰ ਪਿਛਲੇ 15 15 20 ਦਿਨ ਸਾਰੀਆਂ ਆਪਣੀ ਪੁਲਿਸ ਫੋਰਸਸ ਦੇ ਨਾਲ ਦਿੱਲੀ ਵਿੱਚ ਢੇ ਦੇ ਲਈ ਪੰਜਾਬ ਨੂੰ ਕੰਪਲੀਟਲੀ ਅਬੰਡਨ ਛੱਡ ਦਿੱਤਾ ਹੈ। ਗੁੱਡਾ ਐਲੀਮੈਂਟ ਦੇ ਸਾਹਮਣੇ ਬਿਲਕੁਲ ਹੀ ਸਾਫਤੌਰ ਸਾਹਮਣੇ ਛੁੱੜ ਦਤਾ ਕਿ ਤੁਸੀਂ ਜੋ ਮਰਜ਼ੀ ਕਰਦੇ। ਜਿਹੜੇ ਸਾंपਲਾਂ ਦਾ ਵੀ ਕੋਈ ਟੈਕ ਨਹੀਂ ਜਿਹੜੇ ਮੰਨੂ ਖਾ ਦੇ ਗਲਿਆਰੇ ਦੇ ਵਿੱਚ ਤੱਕਣਾ ਕਰਦੇ। ਇਹ ਬਿਲਕੁਲ ਇਹ ਹੰਦਰਬਾਰ ਸਾਹਿਬ ਦਾ ਗਲਿਆਰਾ ਹੀ ਹੈ। ਇੱਕੋ ਹੀ ਸ਼ੁਰੂ ਹੁੰਦਾ ਹੈ। ਅਛਾ ਸਰ ਇਹ ਟਕਣਾ ਨੂੰ ਕਿਵੇਂ ਕਿਉਂਕਿ ਅਕਸਰ ਬੰਬਿੰਗ ਦੀ ਜਿਹੜੀ ਕਟਨਾਵਾਂ ਨੇ ਇਹ ਬਿਲਕੁਲ ਅਲੱਗ ਹੈ ਕਿਉਂਕਿ ਇਸ ਤਰ੍ਹਾਂ ਦਾ ਸੰਵਿਧਾਨ ਦੇ ਨਾਲ ਜੁੜਿਆ ਦੀ ਇੱਕ ਸੋਵਰਨਿਟੀ ਨਾਲ ਜੁੜਿਆ ਮਸਲਾ ਹੈ ਇਹ ਕਿੰਨਾ ਕੁ ਜਰਾਂ ਦਾ ਤੁਸੀਂ ਇੱਕ ਚੀਜ਼ ਇਹਨੂੰ ক্লোਜ਼ਲੀ ਸਟੱਡੀ ਕਰੋ ਸ੍ਰੀ ਅੰਮ੍ਰਿਤਸਰ ਸਾਹਿਬ ਇੰਟਰਨੈਸ਼ਨਲ ਸ਼ੈਅਰ ਅੱਜ 26 ਜਨਵਰੀ ਵਾਲੇ ਦਿਨ ਕਨਸਟੀਟਿਊਸ਼ਨ ਦੇ ਨਰਮਾਤਾ ਦਾ ਬੁੱਤ ਦੇ ਨਾਲ ਜੋ ਇਹ ਕੰਮ ਕੀਤਾ ਗਿਆ ਇਹਦਾ ਮੈਸੇਜ ਕਿੱਥੋਂ ਤੱਕ ਜਾਏਗਾ ਇੰਟਰਨੈਸ਼ਨਲ ਟੂਰਿਸਟ ਵੀ ਇੱਥੇ ਆਦੇ ਆ ਨੈਸ਼ਨਲ ਟੂਰਿਸਟ ਵੀ ਆ ਉਹਦਾ ਸਾਫ ਤੌਰ ਹੈ ਕਿ ਰਾਜ ਕਰਨ ਦੇ ਕਾਬਲੀਅਤ ਜਿਹਨਾਂ ਨੂੰ ਅਸੀਂ ਰਾਜ ਦੇ ਦੋ ਉਹ ਕਹਿੰਦੇ ਜੀ ਬੰਦਾ ਫੜ ਲਿਆ ਗਿਆ ਅਸੀਂ ਰੈਸਟ ਕਰ ਲਿਆ ਦੁਕਤਾਂ ਨਹੀਂ ਦੇਦਾ ਬੰਦਾ ਤੇ ਚਲੋ ਫੜਿਆ ਗਿਆ ਦਿਨ ਦਿਹਾੜੇ ਜਦੋਂ ਪੁਲਿਸ ਫੋਰਸਸ ਇੱਥੇ ਇੱਕ ਇੱਕ ਚੱਪੇ ਚੱਪੇ ਤੇ ਆਦਮੀ ਬੈਠਾ ਪੁਲਿਸ ਫੋਰਸ ਫੇਰ ਇਹ ਕੰਮ ਹੋਣਾ ਸਿਰਫ ਪੌੜੀ ਵੀ ਲੱਗੀ ਹੈ ਪੌੜੀ ਕਿਸ ਤੋਂ ਹੈ ਕਿਉਂਕਿ ਇਤਰੀ ਨੇ ਫੜਿਆ ਹੈ ਹੈਰੀਟੇਜ ਦੇ ਲੋਕਾਂ ਨੇ ਫੜਿਆ ਹੈ ਸਪੋਰਟੀ ਨੇ ਫੜਿਆ ਹੈ ਜੀ ਉਸ ਨੂੰ ਨਹੀਂ ਬੋਲਿਆ ਜੀ ਅਜੋ ਮਾ ਹੁਣੇ ਪੌੜੀ ਲੱਗੀ ਬਕਾਇਦਾ ਤੌਰ ਤੇ ਪੌੜੀ ਲਗਣਾ ਬੰਦੇ ਦਾ ਆਣਾ ਤੋੜਾ ਦੇਖੋ ਸਾਡਾ ਮੇਰੀ ਇਹ ਗੱਲ ਸੁਣ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਨੈਕਸਟ ਲਾਈਨ ਆਫ ਐਕਸ਼ਨ ਕੀ ਤੋਦਾ ਮੇਰੀ ਸੁਣਦੇ ਲੋ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਇਹ ਬਕਾਇਦਾ ਤੌਰ ਭਗਵੰਤ ਮਾਨ ਤੇ ਇਹਨਾਂ ਦੀ ਪਾਰਟੀ ਦੀ ਬਕਾਇਦਾ ਤੌਰ ਇਹਦੇ ਵਿੱਚ ਮੈਂ ਸਮਝਣਾ ਸਾਬ ਤੌਰ ਤੇ ਇਹਨਾਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦਾ ਮੈਨੂੰ ਹੱਥ ਨਹੀਂ ਲੱਗਦਾ ਤੈਨੂੰ ਇਹ ਨਜ਼ਰ ਆਉਂਦਾ ਕਿ ਇਹਨਾਂ ਨੇ ਕੋਈ ਨਾ ਕੋਈ ਬਹੁਤ ਹੀ ਡੇਂਜਰਸ ਡਿਜ਼ਾਈਨ ਹੈ ਜੋ ਕੁਝ ਹੋ ਰਿਹਾ ਗੁਰੂਦੀ ਨਗਰੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਇਸ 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 ਇੰਪੋਰਟੈਂਟ ਸ਼ਹਿਰ ਦੇ ਵਿੱਚ ਵਾਰੀ-ਵਾਰੀ ਵਾਰਦਾਤਾ ਹੋਣੀ ਕਦੀ ਡਰੋਨਸ ਦਾ ਆ ਜਾਣਾ ਕਦੀ ਬੰਬ ਅਟੈਕ ਇੱਥੇ ਸਾਰੇ ਹੋ ਜਾਣੇ ਰੋਜ਼ ਇਹ ਕੰਮ ਇੱਥੇ ਹੋਣਾ ਤੁਸੀਂ ਵੇਖੋ ਇਸ ਤੋਂ ਸੇਫੇਸਟ ਜਗ੍ਹਾ ਇਸ ਤੋਂ ਇੰਪੋਰਟੈਂਟ ਜਗ੍ਹਾ ਕੋਈ ਵੀ ਹੈ ਨਹੀਂ ਤੇ ਅੱਜ ਇੱਥੇ ਹੋਣਾ ਆਉਡੀ ਲੱਗਣੀ ਕੰਮ ਹੋਣਾ ਮੇਰਾ ਕਹ ਦੇ ਗਵਰਨਮੈਂਟ ਸਪான்ਸਰ ਸਰ ਇੱਕ ਬੇਨਤੀ ਹੈ ਕਿ ਇਹ ਸੰਪਲਾ ਉਹ ਲੋਕ ਬੜਾ ਮਿਸਲੀਡ ਕਰਕੇ ਸਟੇਟਮੈਂਟ ਦਿੱਤੀ ਹੈ ਜਿਵੇਂ ਰਾਤਕਸਰ ਸਾਹਿਬ ਕੋ ਕੈਰੀਫੀਕੇਸ਼ਨ ਮੰਗੀ ਜਾ ਰਿਹਾ ਕਿ ਦਰਵਾਜ਼ਾ ਕਲਿਆਰੇ ਦੇ ਵਿੱਚ ਹੋਇਆ ਕਲਿਆਰਾ ਇੱਥੋਂ 800 ਮੀਟਰ ਤੇ ਦੂਰੀ ਤੋਂ ਸ਼ੁਰੂ ਹੋਣਾ ਅਸੀਂ ਇਹਨਾਂ ਗੱਲਾਂ ਤਾਂ ਇਹ ਤੁਸੀਂ ਇਹ ਤਾਂ ਮੇਰੀ ਬੇਨਤੀ ਇੱਕ ਸੁਣੋ ਜੂਰਿਸਡਿਕਸ਼ਨ ਏਰੀਆ ਇਹ ਇਹ ਜੂਰਿਸਡਿਕਸ਼ਨ ਸਰਕਾਰ ਦੀ ਏ ਮੈਂ ਤੇ ਤੁਹਾਨੂੰ ਇਸ ਤੋਂ ਸਾਫ਼ ਸੁਥਰਾ ਕੀ ਹੋਰ ਸਾਫ਼ ਤੌਰ ਕੀ ਦੱਸ ਸਕਣਾ ਇਹਦੇ ਤਰ ਬਕਾਇਦਾ ਤੌਰ ਆਪ ਦੀ ਸਰਕਾਰ ਦੀ ਮਿਲੀ ਭੁਗਤ ਇਹਨਾਂ ਦੀ ਇਹਨਾਂ ਦੀ ਜਿਹੜੀ ਸਰਕਾਰੀ ਇਹਨਾਂ ਦੀ ਏਜੰਸੀਜ਼ ਨੇ ਗਵਰਨਮੈਂਟ ਆਫ ਪੰਜਾਬ ਦੀਆਂ ਸਾਨੂੰ ਤੋਂ ਉਹਨਾਂ ਦਾ ਕੀ ਕਰਨਾ ਜ਼ਰੂਰੀ ਹੈ ਸਹਿਰ ਵਸੀ ਸੁਰੱਖਿਆ ਰੱਖ ਲੈ ਕੇ ਜਾਂਦੀ ਹੈ ਜੇ ਥਾਣੇ ਨਹੀਂ ਸੇਫ ਹੈਗੇ ਤੇ ਸਹਿਰ ਵਸੀ ਕਹਿੰਦਾ ਅਸੀਂ ਆਪਣੇ ਆਪ جواب ਦੇਦੇ ਜਿੱਥੇ ਥਾਣੇ ਜਿਹੜੇ ਨੇ ਥਾਣੇਦਾਰ ਜਿੱਥੇ ਥਾਣੇਦਾਰ ਆਪ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਅੰਮ੍ਰਿਤਸਰ ਦੇ ਲੋਕ ਜਾਂ ਪੰਜਾਬ ਦੇ ਲੋਕ ਆਪਣੀ ਆਪ ਨੂੰ ਕਿਸ ਤਰ੍ਹਾਂ ਸੇਫ ਸਮਝਦੇ ਨੇ ਇਥੇ ਆਪਣੇ ਆਪ ਨੂੰ ਬੰਦ ਕਰਕੇ ਅੰਦਰੋਂ ਬਾਹਰੋਂ ਤਾਲੇ ਲਾ ਲੈਂਦੇ ਨੇ ਤੇ ਕੋਠਿਆਂ ਤੇ ਗਾਰਡ ਚੜਾ ਲੈਂਦੇ ਨੇ ਬਾਦ ਕਿਸਮਤ ਹੈ ਹਲਕਿਆ ਦਾ ਇੰਪੈਕਟ ਕੀ ਆਏਗਾ ਲੌਂਗ ਰਨ ਇਹਦੇ ਚ ਇਹ ਹੈ ਕਿ ਆਪ ਵਾਲੇ ਅਸਤੀਫਾ ਦੇਣ ਤੇ ਘੜੋਂ ਲੈਣ ਤੇ ਕਿਹੇ ਚੰਗੇ ਚੰਗੀ ਸਰਕਾਰ ਨੂੰ ਕਿਹ ਚੰਗੇ ਲੋਕਾਂ ਨੂੰ ਇਥੇ ਆਖਦੇ ਬਸ ਆਇਆ